ਬਹੁਤ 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 ਦਿਲ ਤੋਂ ਸ਼ੁਕਰੀਆ, ਖੁਸ਼ਾਮਦੀਦ ਤੁਹਾਡਾ ਇੱਥੇ ਛੋਟੇ ਜਿਹੇ ਸੱਦੇ ਤੇ ਆਉਣਾ। ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਇਹ ਲੱਗਦਾ ਹੀ ਨਹੀਂ ਕਿਸੇ ਸੈਂਤੀ ਨੰਬਰ ਵਾਰਡ ਦੀ ਰੈਲੀ ਹੈ, ਇਸ ਤਰ੍ਹਾਂ ਲੱਗਦਾ ਕੋਈ ਬਹੁਤ ਭਾਰੀ ਕੋਈ ਰਾਜਨੀਤਿਕ ਪੋਲੀਟੀਕਲ ਇਕੱਠ ਕੀਤਾ ਕਿਸੇ ਨੇ। ਸੋ ਇਹ ਤੁਹਾਡਾ ਪਿਆਰ ਹੈ। ਜੇ ਮੀਡੀਆ ਵਾਲੇ ਦਿਖਾਉਣਗੇ ਤਾਂ ਲੋਕ ਅੰਦਾਜ਼ਾ ਲਾ ਲੈਣਗੇ ਕਿ ਦਸ ਤਰੀਕ ਨੂੰ ਤਾਂ ਬਸ ਇੱਕ ਰਸਮੀ ਕਾਰਵਾਈ ਹੋਈ ਹੈ, ਜਲੰਧਰ ਪੱਛਮੀ ਵਾਲਿਆਂ ਨੇ ਫੈਸਲਾ ਕਰ ਰੱਖਿਆ ਕਿ ਦਸ ਤਰੀਕ ਨੂੰ ਕੀ ਕਰਨਾ। ਤੇਰਾਂ ਤਰੀਕ ਨੂੰ ਰਿਜ਼ਲਟ ਆ ਜਾਊਗਾ। ਤੁਹਾਡੀ ਜ਼ਿੰਮੇਵਾਰੀ ਦਸ ਤਰੀਕ ਨੂੰ ਖਤਮ ਹੋ ਜਾਊ ਤੇ ਮੇਰੀ ਜ਼ਿੰਮੇਵਾਰੀ ਤੇਰਾਂ ਤਰੀਕ ਨੂੰ ਸ਼ੁਰੂ ਹੋ ਜਾਊ। ਤੁਸੀਂ ਭਗਤ ਜੀ ਨੂੰ ਅਸੈਂਬਲੀ ਦੀਆਂ ਪੌੜੀਆਂ ਚੜਾਓ, ਉਸ ਤੋਂ ਅੱਗੇ ਵਾਲੀਆਂ ਪੌੜੀਆਂ ਚੜਾਉਣ ਦਾ ਕੰਮ ਮੇਰਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਹੈ, ਨਮਸਕਾਰ ਹੈ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਭਾਰੀ ਗਿਣਤੀ 'ਚ ਨੌਜਵਾਨਾਂ ਦਾ ਆਉਣਾ, ਖਾਸ ਤੌਰ ਤੇ ਮਾਵਾਂ ਭੈਣਾਂ ਦਾ ਆਉਣਾ, ਇਹ ਬਹੁਤ ਵੱਡੀ ਇੱਕ ਪੋਜ਼ਿਟਿਵਿਟੀ ਹੈ, ਪੋਜ਼ਿਟਿਵ ਖਬਰ ਹੈ, ਕਿਉਂਕਿ ਮਾਵਾਂ ਭੈਣਾਂ ਉਹ ਵਰਗ ਹੈ, ਜੇ ਇਹਨਾਂ ਬਿਨਾਂ ਚੁੱਲ੍ਹੇ, ਜੇ ਇਹਨਾਂ ਬਿਨਾਂ ਘਰ ਨਹੀਂ ਚੱਲ ਸਕਦੇ, ਤਾਂ ਇਹਨਾਂ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦੇ, ਮੁਲਕ ਵੀ ਨਹੀਂ ਚੱਲ ਸਕਦਾ। ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਚੁੱਲ੍ਹੇ ਤੇ ਕੀ ਪੱਕਣਾ ਤੇ ਕਿਵੇਂ ਪੱਕਣਾ, ਮਹਿੰਗਾਈ ਕੀ ਹਾਲ ਹੈ। ਸੋ ਅੱਜ ਜਿੱਥੇ ਵੀ ਮੈਂ ਗਿਆ, ਜ਼ਿਆਦਾਤਰ ਮਹਿਲਾਵਾਂ ਆਉਂਦੀਆਂ ਨੇ, ਮਾਵਾਂ ਭੈਣਾਂ ਆਉਂਦੀਆਂ, ਔਰ ਜਿੱਥੇ ਮਾਵਾਂ ਦਾ ਆਸ਼ੀਰਵਾਦ, ਭੈਣਾਂ ਦੀਆਂ ਦੁਆਵਾਂ ਹੋ ਜਾਣ, ਕੋਈ ਦੁਨੀਆ ਦੀ ਐਸੀ ਮੰਜ਼ਿਲ ਨਹੀਂ ਜਿਹੜੀ ਸਰ ਨਾ ਕੀਤੀ ਜਾ ਸਕਦੀ ਹੋਵੇ। ਸਾਡੇ ਇੱਥੇ ਐਮਐਲਏ ਸਾਹਿਬਾਨ ਬੈਠੇ ਨੇ, ਸਾਡੇ ਮਹਾਂਪੁਰਖਾਂ ਦੇ ਵਿੱਚੋਂ ਬਾਬਾ ਪ੍ਰਗਟਨਾਥ ਜੀ ਬੈਠੇ ਨੇ, ਬੜੀ ਵੱਡੀ ਰੂਹ ਨੇ, ਮਾਨਵਤਾ ਦਾ ਸੁਨੇਹਾ ਦਿੰਦੇ ਨੇ, ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਨੇ। ਲੋਕ ਆ ਕੇ ਮਿਲ ਕੇ ਆਪਦੇ ਕਾਮਨਾ ਕਰਦੇ ਨੇ, ਇੱਛਾਵਾਂ ਕਰਦੇ ਨੇ, ਜਿਹੜੀ ਭਟਕਣਾ ਹੁੰਦੀ ਹੈ ਉਹ ਤੋਂ ਸ਼ਾਂਤੀ ਮਿਲਦੀ ਹੈ। ਸੋ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਮੈਂ ਕਿਸਮਤ ਵਾਲਾ ਕਿ ਮੇਰੇ ਨਾਲ ਇਸ ਤਰ੍ਹਾਂ ਦੀਆਂ ਰੂਹਾਂ ਵੀ ਮੇਰੇ ਨਾਲ ਚੱਲ ਰਹੀਆਂ ਨੇ, ਜਿਹੜੀਆਂ ਮੈਨੂੰ ਸਮੱਤ ਬਖਸ਼ਦੀਆਂ ਨੇ, ਮੁਹੰਮਦ ਮੀਆਂ ਬਖਸ਼ ਜੀ ਬੜੇ ਵੱਡੇ ਸ਼ਾਇਰ ਹੋਏ ਨੇ, ਉਹਨਾਂ ਨੇ ਲਿਖਿਆ ਕਿ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ। ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ ਇੱਕ ਤੂੰ ਹੱਥ ਪਕੜਨ ਵਾਲਾ। ਇੱਥੇ ਧੱਕੇ ਦੇਣ ਵਾਲੇ ਬਹੁਤ ਹੈ, ਪਰ ਪਰਮਾਤਮਾ ਹੱਥ ਫੜਨ ਵਾਲਾ ਹੈ ਔਰ ਪਰਮਾਤਮਾ ਲੋਕਾਂ 'ਚ ਹੀ ਵਸਦਾ ਹੈ। ਸੋ ਸਾਡੇ ਵੱਲੋਂ ਤਾਂ ਕੋਈ ਕਮੀ ਨਹੀਂ ਰਹੂਗੀ। ਬਾਕੀ ਸੈਂਤੀ ਨੰਬਰ ਵਾਰਡ ਵਾਲਿਓ ਤੁਸੀਂ ਦੱਸਣਾ, ਪਰ ਇੰਨਾ ਕੁ ਹੈ, ਜੇ ਕਿਤੇ ਇੱਧਰ ਉੱਧਰ ਵੋਟ ਪਾ ਦੋਗੇ ਤਾਂ ਉਹਦੇ ਨਾਲ ਸਰਕਾਰ ਨੂੰ ਤਾਂ ਕੋਈ ਫਰਕ ਨਹੀਂ ਪੈਣਾ, ਨਾ ਬਣਦੀ ਹੈ ਨਾ ਟੁੱਟਦੀ ਹੈ। ਪਰ ਜੇ ਆਮ ਆਦਮੀ ਪਾਰਟੀ ਨੂੰ ਵੋਟ ਪਾ ਦੋਗੇ, ਤੁਹਾਡਾ ਸਰਕਾਰ 'ਚ ਹਿੱਸਾ ਜ਼ਰੂਰ ਪੈ ਜਾਣਾ, ਤੁਸੀਂ ਹਿੱਸੇਦਾਰ ਬਣ ਜਾਓਗੇ, ਤੁਸੀਂ ਪਾਰਟਨਰ ਬਣ ਜਾਓਗੇ ਗਵਰਨਮੈਂਟ ਦੇ, ਤੇ ਫਿਰ ਤੁਹਾਡੇ ਕੰਮ ਮਿੰਟਾਂ ਸਕਿੰਟਾਂ 'ਚ ਹੋਣਗੇ, ਕਿਉਂਕਿ ਸਰਕਾਰ ਤਾਂ ਆਪਣੇ ਕੋਲੇ ਹੈ, ਕੰਮ ਤਾਂ ਆਪਾਂ ਕਰਨੇ ਆ। ਮੈਨੂੰ ਦੁੱਖ ਇਸ ਗੱਲ ਦਾ, ਅੱਜ ਗਲੀਆਂ 'ਚ ਸੀਵਰੇਜ ਦੀ, ਕੂੜੇ ਦੇ ਢੇਰਾਂ ਦੀ, ਗਲੀ ਦੀਆਂ ਲਾਈਟਾਂ ਦੀ, ਸਟਰੀਟ ਲਾਈਟਾਂ ਦੀ ਕਿੰਨੀਆਂ ਪ੍ਰੋਬਲਮ ਹੈ। ਇਹ ਕੰਮ ਕਰਨਾ ਹੁੰਦਾ ਕਾਰਪੋਰੇਸ਼ਨ ਨੇ। ਕਾਰਪੋਰੇਸ਼ਨ ਕਿਹਦੇ ਕੋਲੇ ਹੈ? ਕਾਂਗਰਸ ਕੋਲੇ। ਤੇ ਜਿਹੜੀ ਬੀਬੀ ਕਾਂਗਰਸ ਵੱਲੋਂ ਖੜੀ ਹੈ ਉਹ ਡਿਪਟੀ ਮੇਅਰ ਹੈ ਕਿੰਨੇ ਸਾਲਾਂ ਤੋਂ, ਉਹ ਜੇ ਹੁਣ ਤੱਕ ਉਹ ਨਹੀਂ ਕਰਾ ਸਕੀ, ਉਹ ਐਮਐਲਏ ਬਣ ਕੇ ਕੀ ਕਰਾ ਦੂ? ਆਹ ਬੰਦਾ ਜਿਹੜਾ ਖੜਾ ਇਹ ਇਕੱਲਾ ਨਾਮ ਦਾ ਭਗਤ ਨਹੀਂ, ਕਿਰਦਾਰ ਦਾ ਵੀ ਭਗਤ ਹੈ। ਇਹੋ ਜਿਹੇ ਬੰਦਿਆਂ ਨੂੰ ਜਿਤਾ ਕੇ ਭੇਜੋ। ਸੋ ਵੀਰੋ, ਪੰਜ ਨੰਬਰ ਤੇ ਆਪਣਾ ਬਟਨ ਮਸ਼ੀਨ 'ਚ ਆਉਣਾ ਪਹਿਲੇ ਨੰਬਰ ਤੇ ਹੈ, ਬਟਨ ਪੰਜਵੇਂ ਵਾਲਾ ਦੱਬਣਾ, ਆਉਣਾ ਪਹਿਲੇ ਨੰਬਰ ਤੇ ਹੈ। ਹੋਰ ਕਿਸੇ ਬਟਨ ਵੱਲ ਦੇਖਿਓ ਨਾ, ਚਿੱਟਾ ਮੋਤੀਆ ਉਤਰਿਆ ਉਹ ਅੱਖਾਂ 'ਚ। ਸਭ ਰਲੇ ਹੋਏ ਨੇ, ਇਹ ਸਭ ਲੁੱਟਦੇ ਰਹੇ ਆ ਤੁਹਾਨੂੰ, ਬਾਰੀਆਂ ਬੰਨ ਬੰਨ ਲੁੱਟਿਆ। ਪੰਜ ਸਾਲ ਤੂੰ, ਪੰਜ ਸਾਲ ਮੈਂ, ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਆ ਬਾਰੀਆਂ ਬੰਨੀਆਂ ਸੀ। ਸੋ ਵੀਰੋ, ਰਾਹਤ ਇੰਦੌਰੀ ਦਾ ਇੱਕ ਸ਼ੇਰ ਹੈ ਕਿ कबूतरों को खुली छत बिगाड़ देती है, कबूतरों को खुली छत बिगाड़ देती है, आदमी को बुरी लत बिगाड़ देती है। जुर्म करने वाले इतने भी बुरे नहीं होते, लेकिन सजा ना देकर अदालत बिगाड़ देती है।
ਸੋ ਇਹਨਾਂ ਨੂੰ ਹਜੇ ਤੱਕ ਸਜ਼ਾ ਨਹੀਂ ਮਿਲੀ। ਹੁਣ ਜਦੋਂ ਸਜ਼ਾ ਮਿਲੂ ਤਾਂ ਪਤਾ ਲੱਗੂ ਕਿ ਲੋਕਾਂ ਦਾ ਪੈਸਾ ਲੁੱਟਿਆ ਜਿਹੜਾ ਉਹ ਵਾਪਸ ਕਰਨਾ ਪਊਗਾ। ਮੈਂ ਜੀ ਮੈਂ ਵੀ ਤੁਹਾਡੇ ਨਾਲ ਹਾਂ। Love you two three four five. ਜਿੰਦਾਬਾਦ ਜਿੰਦਾਬਾਦ। ਇਹਦਾ ਤਾਂ ਹੁਣ ਦਿਲ ਕਰਦਾ ਭਾਵੇਂ ਅੱਜ ਹੀ ਮਸ਼ੀਨ ਮੰਗਾ ਲਓ, ਇੱਥੇ ਹੀ ਵੋਟ ਪਵਾ ਲਓ। ਜਿਉਂਦੇ ਵਸਦੇ ਰਹੋ, ਜਿਉਂਦੇ ਵਸਦੇ ਰਹੋ। ਅਸਲ 'ਚ ਇਹ ਪਿਛਲੇ ਸੱਤਰ ਸਾਲ ਦੀ ਭੜਾਸ ਹੈ ਜਿਹੜੀ ਕੱਢ ਰਿਹਾ ਹੈ। ਕਈ ਪੀੜ੍ਹੀਆਂ ਤੋਂ ਭੜਾਸ ਇਕੱਠੀ ਹੋਈ ਪਈ ਹੈ। ਸਾਨੂੰ ਤਾਂ ਸੁਣਿਆ ਹੀ ਨਹੀਂ ਕਿਸੇ ਨੇ, ਨੇੜੇ ਹੀ ਨਹੀਂ ਲੱਗਣ ਦਿੱਤਾ ਜੀ ਕਿਸੇ ਨੇ। ਮੇਰੇ ਇੱਕ ਬਜ਼ੁਰਗ ਐਂ ਹੱਥ ਲਾ ਕੇ ਦੇਖਿਆ ਉਹਨੇ ਮੈਨੂੰ। ਮੈਂ ਕਿਹਾ ਬਜ਼ੁਰਗੋ ਇਹ ਕੀ ਕਰਦੇ ਹੋ? ਕਹਿੰਦਾ ਪੁੱਤ ਇਹ ਇਹਨਾਂ ਹੱਥਾਂ ਨਾਲ ਮੁੱਖ ਮੰਤਰੀ ਤਾਂ ਬਹੁਤ ਬਣਾਏ ਨੇ, ਪਰ ਆਪਦੇ ਹੱਥੀਂ ਬਣਾਏ ਹੋਏ ਮੁੱਖ ਮੰਤਰੀ ਨੂੰ ਆਪ ਹੱਥ ਲਾ ਕੇ ਪਹਿਲੀ ਵਾਰੀ ਦੇਖਿਆ। ਤੇ ਨੇੜੇ ਹੀ ਨਹੀਂ ਆਏ ਸਾਡੇ, ਮਹਿਲਾਂ 'ਚ ਹੀ ਰਹੇ, ਪਹਾੜਾਂ 'ਚ ਹੀ ਰਹੇ, ਗਲੀਆਂ 'ਚ ਤਾਂ ਆਇਆ। ਤੁਹਾਡੀ ਇਸ ਗਲੀ 'ਚ ਕਦੇ ਮੁੱਖ ਮੰਤਰੀ ਆਇਆ? ਇੱਥੇ ਮੇਅਰ ਨਹੀਂ ਆਉਂਦਾ, ਤੁਸੀਂ ਮੁੱਖ ਮੰਤਰੀ ਦੀ ਗੱਲ ਕਰਦੇ ਹੋ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਗਲੀਆਂ ਮੇਰੀਆਂ ਨੇ, ਮੇਰਾ ਫਰਜ਼ ਬਣਦਾ ਮੈਂ ਗਲੀਆਂ ਮੁਹੱਲਿਆਂ 'ਚ ਆਵਾਂ, ਆਮ ਲੋਕਾਂ ਨੂੰ ਮਿਲਾਂ, ਉਹਨਾਂ ਦੀਆਂ ਸਮੱਸਿਆਵਾਂ ਨੂੰ ਸਮਝਾਂ ਤੇ ਨਾਲ ਦੀ ਨਾਲ ਹੱਲ ਕਰਾਂ। ਕਿਉਂਕਿ ਮੈਂ ਵੀ ਇੱਕ ਗਰੀਬ ਪਰਿਵਾਰ ਚੋਂ, ਆਮ ਘਰ ਚੋਂ, ਸਧਾਰਨ ਘਰ ਚੋਂ ਉੱਠ ਕੇ ਆਇਆ ਹੋਇਆ। ਮੈਨੂੰ ਵੀ ਪਤਾ ਹੈ ਪਿੰਡੇ ਤੇ ਹੰਢਾਈਆਂ ਹੋਈਆਂ ਨੇ ਗਰੀਬੀਆਂ, ਦੁਸ਼ਵਾਰੀਆਂ, ਤੰਗੀਆਂ, ਤਾਂ ਤੁਹਾਡੇ ਕੋਲੇ ਆਇਆ। ਆਪਣੇ ਦਾ ਚੋਣ ਨਿਸ਼ਾਨ ਵੀ ਬਹੁਤ ਵਧੀਆ, ਦੱਸਣੇ ਨਹੀਂ ਪੈਂਦਾ, ਮਾਵਾਂ ਭੈਣਾਂ ਨੂੰ ਤਾਂ ਦੱਸਣਾ ਹੀ ਨਹੀਂ ਪੈਂਦਾ। ਇਹ ਤਾਂ ਸਵੇਰੇ ਸਵੇਰੇ ਪੰਜ ਸਾਢੇ ਪੰਜ ਵਜੇ ਹਨੇਰੇ 'ਚ ਵੀ ਲੱਭ ਲੈਂਦੀਆਂ ਨੇ ਕਿ ਕਿੱਥੇ ਜੇ ਪਿਆ ਆ। ਤੁਸੀਂ ਬਹੁਤਾ ਖੁਸ਼ ਨਾ ਹੋ, ਜੇ ਲੋੜ ਪੈ ਜੇ ਸ਼ਾਮ ਨੂੰ ਵੀ ਲੱਭ ਲੈਣੀ ਕਿੱਥੇ ਜੇ ਪਿਆ। ਸੋ ਇਸ ਝਾੜੂ ਨਾਲ ਆਪਾਂ ਪਹਿਲਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਜੀ, ਪੂਰਾ ਹਿੰਦੁਸਤਾਨ। ਸੋ ਤੁਹਾਡਾ ਇਸ ਗੱਲ ਤੋਂ ਸ਼ੁਕਰੀਆ ਕਿ ਤੁਸੀਂ ਪਰਿਵਾਰਾਂ ਸਮੇਤ ਆਏ ਹੋ, ਬੱਚਿਆਂ ਸਮੇਤ ਆਏ ਹੋ, ਬਜ਼ੁਰਗਾਂ ਸਮੇਤ ਆਏ ਹੋ। ਤੇਰਾਂ ਤਰੀਕ ਨੂੰ ਰਿਜ਼ਲਟ ਆਉਣਗੇ, ਇਨਸ਼ਾਅੱਲਾ ਇਹੋ ਜਿਹੇ ਰਿਜ਼ਲਟ ਆ ਜਾਣ ਕਿ ਜਿਹਦੇ ਨਾਲ ਤੁਹਾਡੀ ਤਰੱਕੀ ਦੇ ਰਾਹ ਖੁੱਲਣ। ਅਰਜੀ ਮਹਿੰਦਰ ਭਗਤ ਦੀ ਸਾਈਨ ਮੇਰੇ, ਇਹ ਤੁਹਾਡੇ ਨਾਲ ਵਾਅਦਾ ਕਰਦਾ।
ਸੋ ਇਹ ਹੁਣ ਸਾਰੇ ਇਲਾਕੇ 'ਚ ਗੱਲ ਫੈਲ ਗਈ ਵੀ ਆਪਾਂ ਨੇ ਇੱਧਰ ਉੱਧਰ ਵੋਟ ਪਾ ਕੇ ਕਿਉਂ ਐਵੇਂ ਖਰਾਬ ਕਰਨੀ ਹੈ, ਸਰਕਾਰ ਦੇ ਨਾਲ ਹੀ ਚੱਲੀਏ। ਸਰਕਾਰ ਤੁਹਾਡੀ ਹੈ, ਤੁਸੀਂ ਆਪਣੇ ਆਪ ਦੇ ਨਾਲ ਹੀ ਚੱਲੋ। ਹੁਣ ਇਹ ਨਾ ਕਹੋ ਕਿ ਭਗਵੰਤ ਮਾਨ ਸੈਂਤੀ ਨੰਬਰ 'ਚ ਤਾਂ ਆ ਗਿਆ, ਜੇ ਕਿਤੇ ਉਨਤਾਲੀ ਨੰਬਰ 'ਚ ਵੀ ਆ ਜਾਂਦਾ ਤਾਂ ਉੱਥੋਂ ਵੀ ਵੋਟਾਂ ਪੈ ਜਾਂਦੀਆਂ। ਵੀਰੋ, ਉਹਨਾਂ ਨੂੰ ਵੀ ਕਹਿ ਦਿਓ, ਮੈਂ ਸਾਰੇ ਥਾਂ ਤਾਂ ਜਾ ਨਹੀਂ ਸਕਦਾ, ਪਰ ਮੈਂ ਇੰਨਾ ਕਹਿ ਦਿਓ ਕਿ ਮੈਂ ਆਪਣੇ ਬੱਚਿਆਂ ਵਾਸਤੇ ਵੋਟਾਂ ਮੰਗਣ ਨਹੀਂ ਆਇਆ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਣ ਆਇਆ। ਸਕੂਲ ਬਣਾਵਾਂਗੇ, ਨੌਕਰੀਆਂ ਦੇਵਾਂਗੇ, ਆਮ ਆਦਮੀ ਕਲੀਨਿਕ ਖੋਲਾਂਗੇ, ਬਿਜਲੀ ਫ੍ਰੀ ਹੈ, ਫ੍ਰੀ ਰਹੂਗੀ, ਹੋਰ ਆਉਣ ਸਾਰ ਸਕੀਮਾਂ ਬਣਨਗੀਆਂ, ਸ਼ਹਿਰ ਦੇ ਵਿੱਚ ਹਸਪਤਾਲ ਵਧੀਆ ਬਣਨਗੇ, ਇਲਾਜ ਮੁਫਤ ਹੋਊਗਾ। ਗਰੀਬਾਂ ਦੀਆਂ ਜਿਹੜੀਆਂ ਮਜਬੂਰੀਆਂ ਨੇ ਕਿ ਪ੍ਰਾਈਵੇਟ 'ਚ ਇਲਾਜ ਕਰਾਉਣਾ ਪੈ ਰਿਹਾ, ਪ੍ਰਾਈਵੇਟ 'ਚ ਹੀ ਬੱਚਾ ਪੜਾਉਣਾ ਪੈ ਰਿਹਾ, ਉਹਨੂੰ ਮਰਜ਼ੀ 'ਚ ਬਦਲ ਦਿਆਂਗੇ ਕਿ ਜਿੱਥੇ ਮਰਜ਼ੀ ਪੜਾਓ, ਭਾਵੇਂ ਸਰਕਾਰੀ 'ਚ ਭਾਵੇਂ ਪ੍ਰਾਈਵੇਟ 'ਚ, ਪਰ ਇਲਾਜ ਇੱਕੋ ਜਿਹਾ, ਪੜ੍ਹਾਈ ਇੱਕੋ ਜਿਹੀ ਹੈ, ਇਹ ਇੱਕ ਬਰਾਬਰ ਕਰ ਦੇਣਾ ਆਪਾਂ। ਬਹੁਤ ਕੁਝ ਸੋਚੀ ਬੈਠਾ, ਪੈਸੇ ਕਮਾਉਣ ਨਹੀਂ ਮੈਂ ਆਇਆ। ਪੈਸੇ ਕਮਾਉਣੇ ਹੁੰਦੇ ਮੈਂ ਕਲਾਕਾਰੀ ਚੋਂ ਕਮਾ ਲੈਂਦਾ, ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ। ਆ ਨਾਲ ਹੀ ਦੂਰਦਰਸ਼ਨ ਹੈ, ਇੱਥੇ ਆਉਂਦੇ ਰਹੇ ਹਾਂ। ਵੀਰੋ, ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੋਂ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਪੰਜੇ ਨਾਲ ਪਹਾੜ ਕੌਣ ਰੋਕਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਫਿਰ ਉਦਾਸੀਆਂ ਕਰ ਕਰਕੇ ਘਰ ਘਰ ਜਾ ਕੇ ਕਿਰਤ ਕਰੋ ਵੰਡ ਛਕੋ ਨਾਮ ਜਪੋ ਦਾ ਹੋਕਾ ਕੌਣ ਦਿੰਦਾ? ਫਿਰ ਬਾਬਰ ਨੂੰ ਜਾਬਰ ਕੌਣ ਕਹਿੰਦਾ? ਫਿਰ ਚੱਕੀਆਂ ਆਪੀ ਕਿਵੇਂ ਚੱਲਦੀਆਂ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਡੀ ਨਜ਼ਾਰਾ ਹੁੰਦਾ ਹੈ। ਸਤਿ ਸ੍ਰੀ ਅਕਾਲ। ਸੋ ਵੀਰੋ, ਆਓ ਇਕੱਠੇ ਹੋ ਕੇ ਆਪਾਂ ਏਕਾ ਕਰੀਏ ਤੇ ਝਾੜੂ ਵਾਲਾ ਬਟਨ ਦੱਬੀਏ। ਮੈਨੂੰ ਪੱਤਰਕਾਰ ਕਹਿੰਦੇ ਤੁਸੀਂ ਇਸ ਕੁਰਸੀ ਤੇ ਬਹਿ ਗਏ, ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਨੇ, ਤੁਹਾਡਾ ਕਿਉਂ ਨਹੀਂ ਹੋਇਆ? ਮੈਂ ਕਿਹਾ ਜੀ ਫਰਕ ਇੰਨਾ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ। ਸੋ ਮੈਨੂੰ ਕੋਈ ਦੌਲਤਾਂ ਸ਼ੋਹਰਤਾਂ ਦੀ ਲੋੜ ਨਹੀਂ, ਪਰਮਾਤਮਾ ਨੇ ਸਾਰੀਆਂ ਇੱਛਾਵਾਂ ਪੂਰੀਆਂ ਕਰ ਰੱਖੀਆਂ ਨੇ। ਨਾ ਮੈਂ ਕਿਸੇ ਹਵੇਲੀ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਢਾਬੇ 'ਚ ਹਿੱਸਾ ਪਾਉਣਾ, ਨਾ ਮੈਂ ਰੇਤੇ 'ਚ, ਨਾ ਠੇਕੇ 'ਚ, ਨਾ ਮੈਂ ਬੱਸਾਂ 'ਚ ਹਿੱਸਾ ਪਾਉਣਾ। ਹਿੱਸਾ ਤਾਂ ਮੈਂ ਪਾਉਣਾ, ਪਰ ਮੈਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇੰਨਾ ਸ਼ਿੱਦਤ ਨਾਲ ਬਹਿ ਕੇ ਸੁਣ ਰਹੇ ਹੋ, ਪਿਆਰ ਦੇ ਰਹੇ ਹੋ, ਇਹੀ ਬਹੁਤ ਹੈ। ਮੇਰੀ ਪੱਗ ਭਰ ਜਾਂਦੀ ਹੈ ਫੁੱਲਾਂ ਨਾਲ, ਗੱਡੀ ਭਰ ਜਾਂਦੀ ਹੈ ਫੁੱਲਾਂ ਨਾਲ, ਕਈ ਕਈ ਕਿਲੋ ਫੁੱਲ ਕੱਢਦੇ ਆ ਜਾ ਕੇ ਘਰੇ ਜਦੋਂ ਗੱਡੀ ਜਾਂਦੀ ਹੈ। ਮੈਂ ਸੋਚਦਾ ਹੁੰਨਾ ਭਗਵੰਤ ਮਾਨਾ ਕੋਈ ਪੁਰਾਣੇ ਜਨਮ ਦਾ ਪੁੰਨੀ ਹੈ ਜਿਹੜਾ ਇੰਨਾ ਪਿਆਰ ਕਰਦੇ ਹੈ। ਨਹੀਂ ਅਕਾਲੀ, ਕਾਂਗਰਸੀ, ਬੀਜੇਪੀ ਵਾਲੇ ਹੈ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ।
ਆਹ ਹਾਲਤ ਆ ਉਹਨਾਂ ਦੀ ਵੀ।
ਆਹ ਜਿਹੜਾ ਪਿਆਰ ਹੈ ਇਹਦਾ ਕੋਈ ਕਿਸੇ ਕਰੰਸੀ 'ਚ ਮੁੱਲ ਨਹੀਂ ਹੈਗਾ, ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ।
ਪਰ ਦਸ ਤਰੀਕ ਨੂੰ ਇੱਕ ਐਸਾ ਇਤਿਹਾਸਿਕ ਫੈਸਲਾ ਕਰ ਦਿਓ ਕਿ ਦੁਬਾਰਾ ਜ਼ਿੰਦਗੀ 'ਚ ਕੋਈ ਬੰਦਾ ਅਸਤੀਫਾ ਨਾ ਦੇਣ ਦੀ ਕੋਸ਼ਿਸ਼ ਕਰੇ ਵੀ ਮੈਂ ਹੁਣ ਇੱਧਰੋਂ ਬਣ ਜੂ, ਮੈਂ ਉੱਧਰੋਂ ਬਣ ਜੂ।
ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ।
ਥੋੜਾ ਜਿਹਾ ਹੋਰ ਚੱਕ ਦਿਓ,
ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ ਵੰਦੇ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਆਰਾਮ ਨਾਲ ਜਾਇਓ, ਹੌਲੀ ਜਾਇਓ, ਮਾਵਾਂ ਵੀ ਨੇ, ਭੈਣਾਂ ਵੀ ਨੇ, ਬਜ਼ੁਰਗ ਨੇ, ਬੱਚੇ ਨੇ।
ਆਬਾਦ ਰਹੋ, ਜ਼ਿੰਦਾਬਾਦ ਰਹੋ। ਆਓ ਬੱਚੇ, ਤੁਸੀਂ ਕੋਈ ਮਾਨ ਸਨਮਾਨ ਦੇਣਾ ਚਾਹੁੰਦੇ ਹੋ, ਅੱਗੇ ਆ ਜਾਓ, ਅੱਗੇ ਭੇਜ ਦਿਓ ਇਹਨੂੰ ਬੱਚੇ ਨੂੰ। ਆ ਜਾਓ ਬੱਚੇ।